ਪੁਰਾਣੇ ਵੇਲਿਆਂ ਦੀ ਗੱਲ ਆ ਭਾਈ, ਇੱਕ ਪਿੰਡ 'ਚ ਇੱਕ ਕਿਸ਼ੋਰੀ ਲਾਲ ਨਾਂ ਦਾ ਇੱਕ ਵਪਾਰੀ ਰਹਿੰਦਾ ਸੀ ਤੇ ਉਹ ਆਪਦੇ ਜੱਦੀ ਮਕਾਨ ਦੇ ਵਿੱਚ, ਜਿਹੜਾ ਛੋਟਾ ਜਿਹਾ ਸੀ ਜਮੀਂ, ਉੱਥੇ ਹੀ ਆਪਦਾ ਗੁਜ਼ਾਰਾ ਕਰਦਾ ਸੀ। ਤੇ ਉਹਦੇ ਮਾਂ ਪਿਓ ਦੀ ਮੌਤ ਹੋ ਗਈ ਸੀ ਤੇ ਉਹਦਾ ਵਪਾਰ ਸੀ ਜਿਹੜਾ, ਉਹ ਬਹੁਤ ਛੋਟਾ ਸੀ, ਛੋਟਾ ਜਿਹਾ ਵਪਾਰੀ ਸੀ ਉਹ ਤੇ ਘਰੋਂ ਵੀ ਮਾੜਾ ਹੀ ਸੀ ਵਿਚਾਰਾ। ਤਾਂ ਕਰਕੇ ਉਹਦੀ ਦੋ ਚਾਰ ਲੋਕਾਂ ਨਾਲ ਹੀ ਬਸ ਯਾਰੀ ਦੋਸਤੀ ਸੀ। ਤੇ ਇੱਕ ਉਹਦਾ ਮਿੱਤਰ ਸੀਗਾ ਕੰਟਕ, ਤੇ ਉਹ ਭਾਈ ਉਹਦਾ ਸਭ ਤੋਂ ਨੇੜੇ ਵਾਲਾ ਦੋਸਤ ਸੀਗਾ, ਜਿਹਦੇ ਨਾਲ ਉਹ ਸਭ ਤੋਂ ਵੱਧ ਵਰਤਦਾ ਸੀ। ਤੇ ਇੱਕ ਰਾਤ ਭਾਈ ਉਹ ਕਿਸ਼ੋਰੀ ਲਾਲ ਪਿਆ ਸੀਗਾ ਤੇ ਉਹਨੂੰ ਅਚਾਨਕ ਸੁਪਨਾ ਆਇਆ ਤੇ ਦੇਵਤਿਆਂ ਦੇ ਰੂਪ ਦੇ ਵਿੱਚ ਉਹਨੂੰ ਉਹਦਾ ਪਿਓ ਦਿਖਿਆ। ਤੇ ਸੁਪਨੇ 'ਚ ਉਹਦਾ ਪਿਓ ਉਹਨੂੰ ਕਹਿਣ ਲੱਗਿਆ, ਕਹਿੰਦਾ, ਤੂੰ ਐਡੀ ਉਮਰ ਹੋ ਗਈ ਤੇਰੀ, ਪਰ ਹਾਲੇ ਤੱਕ ਤੂੰ ਤੀਰਥ ਯਾਤਰਾ ਕਿਉਂ ਨਹੀਂ ਕੀਤੀ? ਚਾਰੇ ਧਾਮ ਕਿਉਂ ਨਹੀਂ ਗਿਆ ਤੂੰ? ਤੇ ਜਦੋਂ ਸਵੇਰੇ ਉੱਠਿਆ ਉਹ, ਉਹਨੂੰ ਵੀ ਵਹਿਮ ਜਿਹਾ ਹੋ ਗਿਆ ਗੱਲ ਦਾ, ਤੇ ਉਹਨੇ ਫੈਸਲਾ ਕਰ ਲਿਆ ਵੀ ਜਿਹੜੀ ਗੱਲ ਮੇਰੇ ਪਿਓ ਨੇ ਆਖੀ ਹੈ ਮੈਨੂੰ ਸੁਪਨੇ 'ਚ, ਉਹਦਾ ਮੈਂ ਪਾਲਣ ਕਰੂੰਗਾ। ਤੇ ਉਦੋਂ ਭਾਈ ਜਾਣ ਆਉਣ ਦੇ ਸਾਧਨ ਸੀ ਜਿਹੜੇ, ਉਹ ਬਹੁਤ ਘੱਟ ਸੀ, ਤਾਂ ਕਰਕੇ ਚਾਰੇ ਧਾਮਾਂ ਤੇ ਜਾਂਦਿਆਂ ਨੂੰ ਖਾਸਾ ਟਾਈਮ ਲੱਗ ਜਾਂਦਾ ਹੁੰਦਾ। ਤਾਂ ਕਰਕੇ ਜਿਹੜਾ ਉਹ ਕਿਸ਼ੋਰੀ ਲਾਲ ਸੀ, ਉਹਨੇ ਆਪਦਾ ਵਪਾਰ ਤੇ ਬਾਕੀ ਕੰਮਕਾਰ ਕੇਰਾਂ ਰੋਕ ਲਿਆ ਤੇ ਸਾਰਾ ਇਕੱਠਾ ਕਰ ਲਿਆ ਪੈਸਾ ਧੇਲਾ, ਤੇ ਜਿਹੜਾ ਆਪਦਾ ਮਕਾਨ ਸੀ ਉਹ ਵੀ ਕਿਰਾਏ ਤੇ ਦੇਤਾ। ਤੇ ਕੁਛ ਤਾਂ ਉਹਨੇ ਰੁਪਈਏ ਆਪਦੇ ਯਾਤਰਾ ਤੇ ਜਿਹੜਾ ਖਰਚਾ ਆਉਣਾ ਸੀ ਰਾਹ ਖਹਿੜੇ, ਉਹਦੇ ਵਾਸਤੇ ਰੱਖ ਲਿਆ। ਤੇ 1000 ਅਸ਼ਰਫੀਆਂ ਉਹਨੇ ਸੋਚਿਆ ਵੀ ਰਾਹ 'ਚ ਕਈ ਵਾਰੀ ਕੋਈ ਲੁੱਟ ਖੋਹ ਨਾ ਹੋ ਜੇ, ਤਾਂ ਹੀ ਉਹਨੇ ਸੋਚਿਆ ਵੀ ਨਾਲ ਨਹੀਂ ਲੈ ਕੇ ਜਾਂਦਾ, ਵੀ ਨਾਲੇ ਇੱਥੇ ਘਰੇ ਰੱਖ ਕੇ ਜਾਊਂਗਾ ਤੇ ਆ ਕੇ ਇਹਨਾਂ ਪੈਸਿਆਂ ਨਾਲ ਹੀ ਦੁਬਾਰੇ ਵਪਾਰ ਸ਼ੁਰੂ ਕਰ ਲੂੰਗਾ। ਤੇ ਉਹਨੇ ਭਾਈ ਦਿਮਾਗ 'ਚ ਸਕੀਮ ਆਈ ਉਹਦੇ, ਉਹਨੇ ਮਿੱਟੀ ਦਾ ਭਾਂਡਾ ਲਿਆ ਤੇ ਉਹਦੇ ਮੂੰਹ ਤੱਕ ਉਹਨੂੰ ਤੇਲ ਨਾਲ ਭਰ ਕੇ, ਜੈਤੂਨ ਦਾ ਤੇਲ ਸੀਗਾ, ਭਰ ਕੇ ਤੇ ਵਿੱਚ ਉਹਦੇ ਮੋਹਰਾਂ ਸਿੱਟਤੀਆਂ। ਤੇ ਉਦੋਂ ਬਾਅਦ ਆਪਦੇ ਜਿਹੜਾ ਦੋਸਤ ਸੀ ਉਹਦਾ ਕੰਟਕ, ਉਹਦੇ ਕੋਲੇ ਵਗ ਗਿਆ ਤੇ ਜਾ ਕੇ ਉਹਨੂੰ ਕਹਿੰਦਾ ਵੀ ਐਂ ਕਰਕੇ ਮੈਂ ਤਾਂ ਚਾਰੇ ਧਾਮ ਜਾ ਕੇ ਆਊਂਗਾ, ਵੀ ਮੁੜੂੰਗਾ ਖਾਸੇ ਟਾਈਮ ਨੂੰ, ਆਹ ਜਿਹੜਾ ਮੇਰਾ ਬਰਤਨ ਹੈ, ਭਾਂਡਾ ਹੈ ਤੇਲ ਵਾਲਾ, ਇਹਨੂੰ ਸਾਂਭ ਕੇ ਰੱਖੀਂ, ਵੀ ਜੈਤੂਨ ਦਾ ਤੇਲ ਆ ਇਹਦੇ 'ਚ, ਤੇ ਉਹ ਗੱਲ ਉਹਨੇ ਦੱਸੀ ਨਾ ਵੀ ਇਹਦੇ 'ਚ ਅਸ਼ਰਫੀਆਂ ਵੀ ਪਾਈਆਂ ਹੋਈਆਂ ਨੇ। ਤਾਂ ਕਰਕੇ ਜਿਹੜਾ ਉਹਦਾ ਦੋਸਤ ਸੀ, ਉਹਨੇ ਬਿਨਾਂ ਬਾਹਲਾ ਧਿਆਨ ਦਿੱਤੇ ਉਹਨੂੰ ਗੋਦਾਮ ਦੀਆਂ ਚਾਬੀਆਂ ਫੜਾਤੀਆਂ ਤੇ ਕਹਿੰਦਾ, ਜਿੱਥੇ ਤੇਰਾ ਜੀਅ ਕਰਦਾ ਹੈ, ਆਹ ਜਿੰਦਾ ਖੋਲ੍ਹ ਕੇ ਚਾਬੀਆਂ ਨਾਲ ਉੱਥੇ ਹੀ ਰੱਖ ਜਾ। ਤੇ ਕਿਉਂ ਉਹਨੂੰ ਵੀ ਐ ਸੀ ਵੀ ਤੇਲ ਵਾਲਾ ਭਾਂਡਾ ਹੀ ਆ, ਚੱਲ ਕੋਈ ਗੱਲ ਨਹੀਂ, ਪਿਆ ਰਹੂਗਾ। ਤੇ ਰੱਖ ਕੇ ਭਾਈ ਉਹ ਤੇਲ ਵਾਲਾ ਭਾਂਡਾ ਉਹ ਤਾਂ ਯਾਤਰਾ ਤੇ ਨਿਕਲ ਗਿਆ। ਤੇ ਤੁਰਦੇ ਫਿਰਦੇ ਉਹਨੇ ਬਹੁਤ ਬਾਜ਼ਾਰ ਦੇਖੇ ਤੇ ਰੁਪਈਏ ਵੀ ਖਰਚ ਹੋਏ ਉਹਦੇ, ਕੁਛ ਰੋਟੀ ਪਾਣੀ ਤੇ, ਕੁਛ ਮੱਥੇ ਟੇਕ ਤੇ, ਕੁਛ ਗਰੀਬਾਂ 'ਚ ਦੇਤਾ। ਐਂ ਕਰਦੇ ਕਰਦੇ ਉਹਦਾ ਖਰਚਾ ਵੀ ਖਾਸਾ ਆ ਗਿਆ। ਇੱਕ ਤੋਂ ਦੂਜੇ, ਦੂਜੇ ਤੋਂ ਤੀਜੇ ਧਾਮ, ਐਂ ਕਰਦੇ ਉਹਨੂੰ ਮਹੀਨੇ ਵੀ ਕਈ ਲੱਗ ਗਏ ਯਾਤਰਾ ਦੇ ਉੱਤੇ। ਤੇ ਇੱਧਰ ਜਿਹੜਾ ਉਹਦਾ ਮਿੱਤਰ ਸੀਗਾ ਕੰਟਕ, ਉਹਦੇ ਘਰ ਵਾਲੀ ਇੱਕ ਦਿਨ ਕਹਿੰਦੀ ਵੀ, ਕਹਿੰਦੀ, ਆਪਣੇ ਕਿੰਨੇ ਦਿਨ ਹੋ ਗਏ ਵੀ ਆਪਾਂ ਜੈਤੂਨ ਦਾ ਤੇਲ ਨਹੀਂ ਪਾਇਆ, ਵੀ ਕੱਲ੍ਹ ਨੂੰ ਤੂੰ ਤੇਲ ਲੈ ਕੇ ਆਈਂ ਬਾਜ਼ਾਰ ਚੋਂ। ਤੇ ਜਦੋਂ ਜੈਤੂਨ ਦਾ ਤੇਲ ਦਾ ਨਾਂ ਸੁਣਿਆ ਉਹਨੇ, ਉਹਦੇ ਉਹ ਭਾਂਡਾ ਯਾਦ ਆ ਗਿਆ ਜਿਹੜਾ ਉਹਦਾ ਦੋਸਤ ਦੇ ਕੇ ਗਿਆ ਸੀ। ਉਹ ਕਹਿੰਦਾ, ਇਹ 'ਚ ਬੜੀ ਗੱਲ ਹੈ, ਆਹ ਮੇਰਾ ਦੋਸਤ ਮੈਨੂੰ ਫੜਾ ਕੇ ਗਿਆ ਸੀ ਉਹ ਭਰਿਆ ਹੋਇਆ ਭਾਂਡਾ, ਉਹ 'ਚੋਂ ਕੱਢ ਲਿਆਉਣਾ ਮੈਂ। ਉਹਦੀ ਘਰ ਵਾਲੀ ਕਹਿੰਦੀ, ਨਹੀਂ, ਵੀ ਉਹ ਬਹੁਤ ਭਰੋਸਾ ਕਰਕੇ ਵੀ ਤੈਨੂੰ ਇਹ ਫੜਾ ਕੇ ਗਿਆ, ਵੀ ਆਪਾਂ ਐਡੀ ਕੁ ਚੀਜ਼ ਪਿੱਛੇ ਵੀ ਇਹ ਕੰਮ ਨਹੀਂ ਕਰਨਾ, ਵੀ ਉਦੋਂ ਤਾਂ ਬਿਨਾਂ ਤੇਲ ਤੋਂ ਚੰਗੀ ਮੈਂ। ਬਾਕੀ ਟਾਈਮ ਵੀ ਖਾਸਾ ਹੋ ਗਿਆ, ਦੇਖ, ਹੋ ਸਕਦਾ ਵੀ ਉਹ ਤੇਲ ਵੀ ਮੁਸਕ ਗਿਆ ਹੋਵੇ। ਤੇ ਉਹ ਕਹਿੰਦਾ ਵੀ ਇਹ 'ਚ ਕਿੱਡੀ ਕੁ ਗੱਲ ਹੈ, ਜੇ ਕੌਲੀ ਤੇਲ ਦੀ ਆਪਾਂ ਵਰਤ ਲਾਂਗੇ ਤਾਂ ਕੀ ਹੁੰਦਾ, ਵੀ ਵੈਸੇ ਵੀ ਉਹਨੂੰ ਤਾਂ ਗਏ ਨੂੰ ਹੁਣ 3 ਸਾਲ ਹੋ ਗਏ, ਇੰਨਾ ਟਾਈਮ ਤਾਂ ਤੀਰਥ ਯਾਤਰਾ ਤੇ ਲੱਗਦਾ ਵੀ ਨਹੀਂ, ਮੁੜੂ ਪਤਾ ਨਹੀਂ ਨਾ ਮੁੜੂ। ਤੇ ਉਹਦੇ ਘਰ ਵਾਲੀ ਫੇਰ ਕਹਿੰਦੀ, ਜੇ ਕੱਲ੍ਹ ਨੂੰ ਵਾਪਸ ਆ ਗਿਆ ਵੀ ਇਹ ਮਾੜੀ ਗੱਲ ਹੈ, ਵੀ ਇਤਬਾਰ ਕਰਕੇ ਦੇ ਕੇ ਗਿਆ ਹੈ, ਅਗਲਾ ਤੈਨੂੰ ਕਹੂਗਾ ਇਹ ਗੱਲ ਪਿੱਛੇ, ਵੀ ਕੌਲੀ ਤੇਲ ਦੀ ਪਿੱਛੇ ਕਿਉਂ ਕਹਾਉਣਾ ਤੂੰ? ਤੇ ਉਹ ਕਹਿੰਦਾ ਵੀ ਨਹੀਂ ਨਹੀਂ, ਐਡੀ ਗੱਲ ਨਹੀਂ ਹੁੰਦੀ। ਤੇ ਇਹ ਗੱਲ ਕਹਿ ਕੇ ਭਈ ਲੈ ਕੇ ਕੌਲੀ ਉਹ ਤਾਂ ਉੱਥੇ ਵਗ ਗਿਆ ਗੋਦਾਮ 'ਚ, ਜਿੱਥੇ ਤੇਲ ਵਾਲਾ ਉਹ ਭਾਂਡਾ ਰੱਖ ਕੇ ਗਿਆ ਸੀ। ਤੇ ਕੱਢ ਕੇ ਜਦੋਂ ਉਹਨੇ ਖੋਲ੍ਹਿਆ ਤੇਲ, ਉਹ ਤਾਂ ਇਹ ਲੱਗੇ ਵੀ ਮੁਸਕਿਆ ਹੁੰਦਾ ਜਿਵੇਂ। ਪਰ ਫੇਰ ਵੀ ਜਦੋਂ ਉਹਨੇ ਕੌਲੀ 'ਚ ਉਲਟਾਉਣ ਦੀ ਕੋਸ਼ਿਸ਼ ਕੀਤੀ, ਤਾਂ ਜਿਹੜੀਆਂ ਉਹ ਅਸ਼ਰਫੀਆਂ ਸੀਗੀਆਂ, ਉਹ ਜ਼ਿਆਦੇ ਭਾਰੀਆਂ ਸੀ, ਤੇਲ ਤੋਂ ਪਹਿਲਾਂ ਆ ਕੇ ਕੌਲੀ 'ਚ ਉਹ ਸਾਰੀਆਂ ਹੀ ਪੈ ਗਈਆਂ ਤੇ ਤੇਲ ਉੱਥੇ ਡੁੱਲ੍ਹ ਗਿਆ। ਕੁਛ ਤਾਂ ਉਹ ਤੇਲ ਡੁੱਲ੍ਹਿਆ ਤੇ ਕੁਛ ਅਸ਼ਰਫੀਆਂ ਨਿਕਲ ਗਈਆਂ ਵਿੱਚੋਂ ਭਾਂਡੇ ਦੇ, ਤੇ ਉਹ ਤਾਂ ਖਾਸਾ ਨੀਵਾਂ ਹੋ ਗਿਆ ਤੇਲ ਤਾਂ ਭਾਂਡੇ 'ਚੋਂ। ਤੇ ਉਹਨੇ ਫਰਸ਼ ਫੁਰਸ਼ ਸਾਫ਼ ਕੀਤਾ ਤੇ ਜਮਾਂ ਪਹਿਲਾਂ ਵਰਗਾ ਬਣਾ ਕੇ ਕੰਮ ਦੂਜੇ ਦਿਨ ਉਹ ਬਾਜ਼ਾਰ ਗਿਆ ਤੇ ਲਿਆ ਕੇ ਵਿੱਚ ਤੇਲ ਪਾਤਾ ਉਹ ਭਾਂਡੇ ਦੇ, ਕਿ ਉਹਨੂੰ ਐ ਸੀ ਵੀ ਆ ਕੇ ਦੇਖੂਗਾ ਵੀ ਜੇ ਕੱਲ੍ਹ ਨੂੰ ਇਹ ਨਾ ਕਹੇ ਵੀ ਮੇਰਾ ਤੇਲ ਘਟਿਆ ਪਿਆ, ਵੀ ਸ਼ੱਕ ਨਾ ਹੋਵੇ। ਤੇ ਦੂਜੇ ਤੀਜੇ ਦਿਨ ਭਾਈ ਉਹ ਜਿਹੜਾ ਕਿਸ਼ੋਰੀ ਲਾਲ ਸੀ, ਉਹ ਵੀ ਯਾਤਰਾ ਤੋਂ ਵਾਪਸ ਆ ਗਿਆ। ਤੇ ਆ ਕੇ ਉਹੀ ਗੱਲ, ਉਹਨੂੰ ਐ ਸੀ ਵੀ ਹੁਣ ਵਪਾਰ ਦਾ ਕੰਮ ਦੁਬਾਰੇ ਸ਼ੁਰੂ ਕਰਨਾ ਹੈ। ਤਾਂ ਉਹ ਆਪਦੇ ਦੋਸਤ ਕੰਟਕ ਕੋਲੇ ਗਿਆ ਤੇ ਜਾ ਕੇ ਕਹਿੰਦਾ ਵੀ ਜਿਹੜਾ ਤੈਨੂੰ ਭਾਂਡਾ ਫੜਾ ਕੇ ਗਿਆ ਸੀ ਤੇਲ ਵਾਲਾ, ਵੀ ਉਹ ਮੈਨੂੰ ਫੜਾ ਦੇ। ਤੇ ਉਹ ਜਿਹੜਾ ਕੰਟਕ ਸੀ, ਉਹ ਉਵੇਂ ਭੋਲਾ ਜਿਹਾ ਬਣ ਕੇ ਉਹਨੂੰ ਕਹਿੰਦਾ, ਆਹ ਫੜ ਚਾਬੀ, ਕਹਿੰਦਾ ਜਿੱਥੇ ਤੂੰ ਰੱਖ ਕੇ ਗਿਆ ਸੀ ਉੱਥੋਂ ਚੱਕ ਲਿਆ। ਕਹਿੰਦਾ ਮੈਂ ਤਾਂ ਵੜਿਆ ਹੀ ਨਹੀਂ ਗੋਦਾਮ 'ਚ, ਹੁਣ ਕਿੰਨਾ ਟਾਈਮ ਹੋ ਗਿਆ, ਵੀ ਮੈਨੂੰ ਨਹੀਂ ਪਤਾ ਤੂੰ ਕਿੱਥੇ ਰੱਖ ਕੇ ਗਿਆ, ਆਪਦਾ ਚੱਕ ਕੇ ਲੈ ਜਾ। ਤੇ ਨਾਲ ਹੀ ਉਹਨੂੰ ਇਹ ਪੁੱਛਣ ਲੱਗ ਗਿਆ ਵੀ ਤੇਰਾ ਤੀਰਥ ਕਿਵੇਂ ਰਿਹਾ, ਸਾਰੇ ਧਾਮਾਂ ਤੇ ਜਾ ਆਇਆ? ਐਂ ਗੱਲਬਾਤ ਕਰਦੇ ਭਈ ਉਹ ਖੋਲ੍ਹ ਕੇ ਜਿੰਦਾ ਆਪਦਾ ਉਹਨੇ ਦੇਖਿਆ ਵੀ ਬੰਦ ਹੀ ਪਿਆ ਚੱਲ ਤਹਾਂ ਤੱਕ, ਤੇ ਉਹ ਲੈ ਗਿਆ ਕੱਢ ਕੇ। ਤੇ ਘਰੇ ਜਾ ਕੇ ਭਾਈ ਉਹਨੇ ਜਿਹੜਾ ਤੇਲ ਸੀ ਉਹ ਦੂਜੇ ਬਰਤਨ 'ਚ ਜਦੋਂ ਕੱਢਿਆ ਤੇ ਵਿੱਚ ਦੇਖਿਆ ਵੀ ਅਸ਼ਰਫੀਆਂ ਤਾਂ ਉਹਦੀਆਂ ਹੈ ਨਾ। ਤੇ ਉਹ ਉਹਨੇ ਪੈਰੀਂ ਆਪਦੇ ਮਿੱਤਰ ਕੋਲੇ ਆਇਆ ਤੇ ਆ ਕੇ ਉਹਨੂੰ ਰੋ ਕੇ ਕਹਿੰਦਾ ਵੀ ਜਿਹੜੀਆਂ ਇਹਦੇ 'ਚ 1000 ਅਸ਼ਰਫੀਆਂ ਸੀ ਉਹ ਕਿੱਧਰ ਗਈਆਂ? ਤੇ ਉਹ ਕੰਟਕ ਉਹਦਾ ਦੋਸਤ ਕਹਿੰਦਾ ਵੀ ਮੈਨੂੰ ਤਾਂ ਰੱਬ ਦੀ ਸਹੁੰ ਲੱਗੇ ਵੀ ਮੈਂ ਇਹਦੇ 'ਚੋਂ ਕੁਛ ਕੱਢਿਆ ਹੋਵੇ ਜਾਂ ਇਹਨੂੰ ਛੇੜਿਆ ਹੋਵੇ, ਜਿਵੇਂ ਤੂੰ ਰੱਖ ਕੇ ਗਿਆ ਸੀ ਉਸੇ ਤਰ੍ਹਾਂ ਹੀ ਪਿਆ ਇਹ ਤੇਰਾ ਭਾਂਡਾ। ਤੇ ਉਹ ਕਹਿੰਦਾ ਵੀ ਜੇ ਕੋਈ ਗੱਲ ਨਹੀਂ, ਵੀ ਜੇ ਤੂੰ ਕਈ ਵਾਰੀ ਕੋਈ ਤੈਨੂੰ ਜ਼ਰੂਰਤ ਸੀ ਵੀ ਤੂੰ ਖਰਚ ਲਏ ਤਾਂ ਵੀ ਦੱਸ ਦੇ ਮੈਨੂੰ, ਬਾਅਦ ਚੋਂ ਵਾਪਸ ਕਰ ਦੀਂ, ਵੀ ਮੈਂ ਕੋਈ ਐਂ ਨਹੀਂ ਕਹਿੰਦਾ ਵੀ ਹੁਣੀ ਦੇ ਮੈਨੂੰ। ਉਹਦਾ ਦੋਸਤ ਮੂਹਰੋਂ ਕਹਿੰਦਾ ਵੀ ਤੂੰ ਤਾਂ ਝੂਠਾ ਇਲਜ਼ਾਮ ਲਾਉਣਾ ਮੇਰੇ ਤੇ, ਨਾਲੇ ਤਾਂ ਤੇਰਾ ਤੇਲ ਸਾਂਭ ਕੇ ਰੱਖਿਆ, ਵੀ ਉਲਟਾ ਹੁਣ ਤੂੰ ਮੇਰੇ ਤੇ ਭਾਰੀ ਪਈ ਜਾਂਦਾ ਹੈ। ਤੇ ਉਹ ਭਾਈ ਕਿਸ਼ੋਰੀ ਲਾਲ ਨੇ ਬਹੁਤ ਹੱਥ ਪੈਰ ਜੋੜੇ ਉਹਨੂੰ ਵੀ ਕੋਈ ਨਾ ਮੇਰੇ ਕਰ ਦੇ ਵਾਪਸ, ਵੀ ਮੈਂ ਵਪਾਰ ਕਰਨਾ, ਵੀ ਨਹੀਂ ਮੈਂ ਬਰਬਾਦ ਹੋ ਜਾਊਂਗਾ, ਵੀ ਮੇਰੇ ਕੋਲ ਤਾਂ ਰੋਟੀ ਖਾਣ ਨੂੰ ਵੀ ਪੈਸੇ ਨਹੀਂ। ਤਾਂ ਮੂਹਰੋਂ ਜਿਹੜਾ ਉਹ ਕੰਟਕ ਸੀ ਉਹ ਬਹੁਤ ਗੁੱਸੇ 'ਚ ਹੋ ਕੇ ਉਹਨੂੰ ਕਹਿੰਦਾ ਵੀ ਬੇਈਮਾਨ ਤਾਂ ਤੂੰ ਆਪ ਆ, ਮੈਨੂੰ ਉਲਟਾ ਤੂੰ ਇਲਜ਼ਾਮ ਲਾ ਕੇ ਪਰੇਸ਼ਾਨ ਕਰ ਰਿਹਾ ਹੈ। ਤੇ ਐਂ ਕਰਦੇ ਕਰਦੇ ਭਈ ਉਹ ਕਹਿੰਦਾ ਮੇਰੇ ਘਰੋਂ ਨਿਕਲ ਜਾ। ਤੇ ਉੱਥੋਂ ਜਦੋਂ ਉਹਨਾਂ ਦਾ ਝਗੜਾ ਵੱਧ ਗਿਆ ਤਾਂ ਲੋਕ ਇਕੱਠੇ ਹੋ ਗਏ। ਲੋਕ ਇਕੱਠੇ ਹੋਏ, ਉਹਨਾਂ ਨੇ ਸਾਰੀ ਗੱਲ ਲੋਕਾਂ ਨੂੰ ਦੱਸੀ। ਅੱਧੇ ਲੋਕ ਤਾਂ ਕਹਿੰਦੇ ਵੀ ਕੰਟਕ ਸਹੀ ਆ, ਅੱਧੇ ਕਹਿੰਦੇ ਵੀ ਕਿਸ਼ੋਰੀ ਲਾਲ ਸਹੀ ਆ। ਐਂ ਅੱਡੋ ਅੱਡੀ ਲੋਕ ਗੱਲਾਂ ਕਰੀ ਜਾਣ ਤੇ ਸਾਰਾ ਮਾਮਲਾ ਹੌਲੀ ਹੌਲੀ ਸਰਪੰਚ ਕੋਲੇ ਪਹੁੰਚ ਗਿਆ। ਤੇ ਜਦੋਂ ਸਰਪੰਚ ਕੋਲੇ ਪਹੁੰਚਿਆ, ਉਹ ਕਹਿੰਦਾ ਵੀ ਤੂੰ ਕੋਈ ਗਵਾਹ ਦੇ ਕਿਸ਼ੋਰੀ ਲਾਲ ਨੂੰ। ਕਹਿੰਦਾ ਵੀ ਮੇਰੇ ਕੋਲੇ ਤਾਂ ਕੋਈ ਗਵਾਹ ਨਹੀਂ, ਵੀ ਮੈਂ ਤਾਂ ਯਾਰੀ ਦੋਸਤੀ ਦੇ ਬਸ ਯਕੀਨ ਦੇ ਉੱਤੇ ਇਹਦੇ ਕੋਲੇ ਰੱਖ ਤੇ, ਵੀ ਗਵਾਹ ਇਹ ਕੰਮ 'ਚ ਕੋਈ ਨਹੀਂ ਹੈਗਾ। ਪਰ ਮੈਂ ਰੱਬ ਦੀ ਸਹੁੰ ਜ਼ਰੂਰ ਖਾ ਸਕਦਾ ਵੀ ਜਿਹੜਾ ਭਾਂਡਾ ਇਹਨੂੰ ਫੜਾ ਕੇ ਗਿਆ ਸੀ ਤੇਲ ਵਾਲਾ, ਉਹਦੇ 'ਚ 1000 ਅਸ਼ਰਫੀਆਂ ਸੀ। ਤਾਂ ਇਹ ਗੱਲ ਸੁਣ ਕੇ ਜਿਹੜਾ ਕੰਟਕ ਸੀ, ਉਹ ਕਹਿੰਦਾ ਵੀ ਸਹੁੰ ਤਾਂ ਮੈਂ ਵੀ ਖਾਨਾ, ਵੀ ਮੇਰੇ ਨਾਲ ਧੱਕਾ ਨਾ ਕਰੋ, ਮੈਂ ਵੀ ਗਰੀਬ ਆਂ, ਵੀ ਮੈਂ ਕਿੱਥੋਂ ਦੇ ਦੂੰਗਾ 1000 ਅਸ਼ਰਫੀਆਂ। ਤੇ ਐਂ ਗੱਲਾਂ ਬਾਤਾਂ ਕਰਦੇ ਕਰਦੇ ਭਾਈ ਕੋਈ ਗੱਲ ਨਾ ਬਣੀ। ਤਾਂ ਜਿਹੜਾ ਸਰਪੰਚ ਸੀ, ਉਹ ਕਹਿੰਦਾ ਵੀ ਜਿਹੜਾ ਤੇਲ ਹੈ ਭਾਂਡਾ, ਉਹਨੂੰ ਇੱਥੇ ਲੈ ਕੇ ਆਓ। ਤੇ ਉਹ ਜਿਹੜਾ ਭਾਂਡਾ ਸੀ ਤੇਲ ਵਾਲਾ, ਉਹ ਜਾ ਕੇ ਚੱਕ ਲਿਆਇਆ ਕਿਸ਼ੋਰੀ ਲਾਲ। ਤੇ ਜਦੋਂ ਉਹਨੇ ਤੇਲ ਦੇਖਿਆ, ਉਹਦੇ 'ਚ ਉਂਗਲ ਪਾਈ, ਉਹ ਕਹਿੰਦਾ ਇੰਝ ਲੱਗਦਾ ਵੀ ਜਿਵੇਂ ਤੇਲ ਨਵਾਂ ਹੀ ਹੁੰਦਾ ਹੈ, ਵੀ ਬਾਕੀ ਗੱਲਬਾਤ ਆਪਾਂ ਸ਼ਹਿਰ ਚੱਲਦੇ ਆਂ, ਵੀ 3 ਸਾਲ ਪੁਰਾਣਾ ਇਹ ਤੇਲ ਕਹਿੰਦੇ ਹੋ ਤੁਸੀਂ, ਵੀ ਆਪਾਂ ਦਿਖਾ ਲੈਂਦੇ ਆਂ ਜਿਹੜੇ ਇਹਦਾ ਕੰਮ ਕਰਦੇ ਨੇ ਤੇਲ ਦਾ। ਤੇ ਉਹ ਭਾਈ ਸ਼ਹਿਰ ਲੈ ਗਏ ਤੇ ਜਿਹੜਾ ਤੇਲ ਦਾ ਵਪਾਰੀ ਸੀ, ਉਹਨੂੰ ਉਹ ਤੇਲ ਦਿਖਾਇਆ ਜਦੋਂ, ਕਹਿੰਦਾ ਵੀ ਐਂ ਦੱਸ ਵੀ ਇਹ 3 ਸਾਲ ਪੁਰਾਣਾ ਲੱਗਦਾ ਤੇਲ ਤੈਨੂੰ? ਉਹਨੇ ਜਦੋਂ ਦੇਖਿਆ, ਉਹ ਕਹਿੰਦਾ ਵੀ ਇੰਨਾ ਵਧੀਆ ਨਹੀਂ ਰਹਿ ਸਕਦਾ 3 ਸਾਲਾਂ 'ਚ ਇਹ ਤੇਲ ਹੁੰਦਾ ਜਿਹੜਾ, ਵੀ ਇਹ ਤਾਂ ਮੁਸਕ ਜਾਣਾ ਚਾਹੀਦਾ ਸੀ, ਪਰ ਇਹ ਤਾਂ ਐਂ ਲੱਗਦਾ ਵੀ ਜਿਵੇਂ ਨਵਾਂ ਹੀ ਹੁੰਦਾ ਹੈ। ਤੇ ਉਹਨੇ ਕਰ ਕਰਾ ਕੇ ਭਾਈ ਸਾਰਾ ਫੈਸਲਾ ਇਹ ਕੀਤਾ ਵੀ ਇਹ ਇੰਨਾ ਪੁਰਾਣਾ ਨਹੀਂ ਹੈਗਾ, ਵੀ ਜਿਹੜੇ ਹਿਸਾਬ ਦਾ ਜੇ 3 ਸਾਲਾਂ ਵਾਲਾ ਹੁੰਦਾ ਤਾਂ ਮੁਸਕ ਗਿਆ ਹੁੰਦਾ। ਤੇ ਜਦੋਂ ਸਰਪੰਚ ਨੇ ਇਹ ਗੱਲ ਸੁਣੀ, ਉਹ ਕਹਿੰਦਾ ਵੀ ਸੋਚ ਲਾ ਕੰਟਕ ਨੂੰ, ਕਹਿੰਦਾ ਵੀ ਇੱਕ ਵਾਰੀ ਫੇਰ ਦੱਸ ਦੇ। ਇਹ ਗੱਲ ਸੁਣ ਕੇ ਭਾਈ ਉਹਦੇ ਮੂੰਹ ਦਾ ਰੰਗ ਉੱਡ ਗਿਆ। ਸਰਪੰਚ ਉਹਨੂੰ ਕਹਿੰਦਾ ਵੀ ਤੂੰ ਤਾਂ ਕਹਿੰਦਾ ਸੀ ਮੈਂ ਹੱਥ ਵੀ ਨਹੀਂ ਲਾਇਆ ਇਹਨੂੰ, ਫਿਰ ਇਹਦਾ ਤੇਲ ਕਿਵੇਂ ਬਦਲਿਆ ਗਿਆ? ਤੇ ਜਦੋਂ ਉਹਨੂੰ ਲੱਗਿਆ ਵੀ ਯਾਰ ਹੁਣ ਤਾਂ ਚੋਰੀ ਫੜੀ ਗਈ, ਉਹ ਤਾਂ ਹੱਥ ਜੋੜ ਕੇ ਖੜ੍ਹ ਗਿਆ। ਕਹਿੰਦਾ ਮੈਥੋਂ ਗਲਤੀ ਹੋ ਗਈ ਵੀ ਮੈਂ ਲਾਲਚ ਦੇ ਵਿੱਚ ਆ ਗਿਆ, ਤਾਂ ਕਰਕੇ ਵੀ ਮੈਥੋਂ ਇਹ ਭੁੱਲ ਹੋ ਗਈ ਵੀ ਇਹਨੇ ਮੇਰੇ ਤੇ ਇਤਬਾਰ ਕੀਤਾ, ਪਰ ਮੇਰਾ ਇਤਬਾਰ ਆ ਜਿਹੜਾ ਉਹ ਨਿਭਾ ਨਹੀਂ ਸਕਿਆ ਆਪਦੀ ਦੋਸਤੀ, ਵੀ ਮੈਨੂੰ ਮਾਫ ਕਰ ਦਿਓ। ਸਰਪੰਚ ਕਹਿੰਦਾ ਵੀ ਹੁਣੀ ਹਾਜ਼ਰ ਕਰ ਜਿਹੜੀ ਇਹਦੀਆਂ ਅਸ਼ਰਫੀਆਂ ਕੱਢੀਆਂ ਨੇ ਤੂੰ। ਤੇ ਉਹ ਘਰੋਂ 1000 ਅਸ਼ਰਫੀਆਂ ਉਹਨੇ ਲਿਆ ਕੇ ਉਹ ਕਿਸ਼ੋਰੀ ਲਾਲ ਨੂੰ ਦਿੱਤੀਆਂ। ਤੇ ਕਿਸ਼ੋਰੀ ਲਾਲ ਕਹਿੰਦਾ ਵੀ ਚਲੋ ਕੋਈ ਗੱਲ ਨਹੀਂ, ਵੀ ਮੈਂ ਵੀ ਇਹਦੇ ਤੇ ਇਤਬਾਰ ਕਰਕੇ ਦਿੱਤਾ ਸੀ, ਵੀ ਜੇ ਇਹਦੀ ਬੇਈਮਾਨੀ ਹੋ ਗਈ, ਵੀ ਹੁਣ ਇਹਦਾ ਇਹਦਾ ਈਮਾਨ ਆ। ਤੇ ਤਾਂ ਕਰਕੇ ਉਹ ਕਹਿੰਦਾ ਵੀ ਮੈਂ ਸਜ਼ਾ ਸੁਜ਼ਾ ਇਹਨੂੰ ਕੋਈ ਨਹੀਂ ਦਵਾਉਣੀ, ਵੀ ਗਾਹਾਂ ਵਾਸਤੇ ਬਸ ਮੈਂ ਆਪਦੇ ਹੀ ਕਿਨਾਰਾ ਕਰੂੰਗਾ ਇਹਦੇ ਤੋਂ। ਇਸ ਤਰ੍ਹਾਂ ਭਾਈ ਉਹਨਾਂ ਦਾ ਫੈਸਲਾ ਹੋਇਆ। ਕਹਾਣੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਕਿਸੇ ਪਿੰਡ 'ਚ ਭਾਈ ਇੱਕ ਚੋਰ ਰਹਿੰਦਾ ਸੀ, ਜਿਹੜਾ ਆਲੇ ਦੁਆਲੇ ਦੇ ਇਲਾਕੇ 'ਚ ਬਹੁਤ ਚੋਰੀਆਂ ਕਰਦਾ ਸੀ। ਤੇ ਇੱਕ ਵਾਰ ਉਹ ਚੋਰੀ ਕਰਨ ਦੇ ਖਿਆਲ ਨਾਲ ਕਿਸੇ ਪਿੰਡ 'ਚ ਜਾ ਰਿਹਾ ਸੀ, ਪਰ ਜਾਂਦੇ ਜਾਂਦੇ ਰਾਹ 'ਚ ਉਹਨੂੰ ਇੱਕ ਮਹਾਤਮਾ ਕਥਾ ਕਰਦਾ ਮਿਲਿਆ ਤੇ ਚੋਰ ਦੇ ਕੰਨਾਂ 'ਚ ਆਵਾਜ਼ ਪਈ ਵੀ ਬੰਦਾ ਜਿਹੜਾ ਕੁਛ ਵੀ ਬੀਜਦਾ ਇੱਥੇ, ਉਹੀ ਉਹਨੂੰ ਵੱਢਣਾ ਪੈਂਦਾ ਹੈ। ਜਿਵੇਂ ਕਿੱਕਰਾਂ ਬੀਜ ਕੇ ਜ਼ਿਮੀਂਦਾਰ ਅੰਗੂਰ ਖਾਣ ਦੀ ਆਸ ਨਹੀਂ ਕਰਦਾ, ਇਸੇ ਤਰ੍ਹਾਂ ਮੰਦੇ ਕਰਮ ਕਰਨ ਵਾਲੇ ਲੋਕ ਅਗਲੇ ਜਨਮ 'ਚ ਸੁੱਖ ਦੀ ਆਸ ਨਹੀਂ ਕਰ ਸਕਦੇ ਤੇ ਉਹਨਾਂ ਨੂੰ ਇਹ ਕਰਮਾਂ ਦਾ ਫਲ ਭੋਗਣਾ ਹੀ ਪਊਗਾ। ਤੇ ਚੋਰ ਭਈ ਕਾਫੀ ਦੇਰ ਤੱਕ ਇੱਕ ਦਰਖਤ ਹੇਠਾਂ ਖੜਾ ਉਹ ਮਹਾਤਮਾ ਦੇ ਬਚਨ ਹੀ ਸੁਣੀ ਗਿਆ। ਤੇ ਮਹਾਤਮਾ ਫੇਰ ਕਹਿਣ ਲੱਗੇ, ਕਹਿੰਦੇ ਮਨੁੱਖੀ ਜੂਨੀ ਇੱਕੋ ਵਾਰ ਮਿਲਦੀ ਹੈ ਤੇ ਇਹ ਦੇਹੀ ਜਿਹੜੀ ਮਿਲਦੀ ਹੈ ਇਹਨੂੰ ਦੇਵੀ ਦੇਵਤੇ ਵੀ ਤਰਸਦੇ ਨੇ, ਤੇ ਇਹ ਜਨਮ ਮੰਦੇ ਕਰਮ ਕਰਕੇ ਗਵਾਉਣਾ ਨਹੀਂ ਚਾਹੀਦਾ, ਸਗੋਂ ਚੰਗੇ ਕੰਮ ਕਰਨੇ ਚਾਹੀਦੇ ਨੇ। ਤੇ ਚੋਰ ਦਾ ਭਈ ਉੱਥੇ ਖੜੇ ਦਾ ਗੱਲਾਂ ਸੁਣ ਕੇ ਉੱਥੋਂ ਹਿੱਲਣ ਨੂੰ ਜੀ ਨਾ ਕਰੇ ਤੇ ਉਹ ਉੱਥੇ ਹੀ ਖੜਾ ਸੰਤਾਂ ਦੇ ਬਚਨ ਸੁਣਦਾ ਗਿਆ। ਜਦੋਂ ਸਤਸੰਗ ਸਮਾਪਤ ਹੋਈ ਤੇ ਲੋਕ ਉੱਠ ਕੇ ਉੱਥੋਂ ਜਾਣ ਲੱਗੇ ਤਾਂ ਚੋਰ ਨੇ ਮਹਾਤਮਾ ਦੇ ਪੈਰ ਫੜ ਲਏ ਤੇ ਕਹਿਣ ਲੱਗਿਆ, ਮਹਾਰਾਜ ਮੈਂ ਭਟਕ ਕੇ ਕੁਰਾਹੇ ਪੈ ਗਿਆ ਸੀ, ਮੈਨੂੰ ਰਾਹ ਪਾ ਦਿਓ। ਤੇ ਫਿਰ ਚੋਰ ਨੇ ਸਾਰੀ ਗੱਲਬਾਤ ਸੁਣਾਈ ਵੀ ਐਂ ਕਰਕੇ ਮੈਨੂੰ ਚੋਰੀ ਦੀ ਆਦਤ ਹੈ, ਵੀ ਸ਼ੁਰੂ ਤੋਂ ਹੀ ਚੋਰੀਆਂ ਕਰਦਾ ਆਉਣਾ ਤੇ ਮੈਂ ਲੋਕਾਂ ਨੂੰ ਬਹੁਤ ਦੁਖੀ ਕੀਤਾ ਇਹ ਚੀਜ਼ ਨਾਲ, ਤੇ ਮੈਨੂੰ ਕੋਈ ਮੁਕਤੀ ਦਾ ਰਾਹ ਦੱਸੋ। ਤੇ ਉਹ ਮਹਾਤਮਾ ਉਹਦੇ ਵੱਲ ਕਿੰਨਾ ਚਿਰ ਭਈ ਨਿਗਾਹ ਭਰ ਕੇ ਦੇਖੀ ਗਏ। ਫਿਰ ਉਹਦੀ ਪਿੱਠ ਤੇ ਹੱਥ ਫੇਰਿਆ ਤੇ ਕਹਿੰਦੇ, ਤੂੰ ਆਪਦਾ ਜਿਹੜਾ ਕੰਮ ਹੈ ਇਹ ਪੁੱਠਾ, ਇਹਨੂੰ ਤਿਆਗ ਦੇ ਤੇ ਨੇਕ ਕਮਾਈ ਕਰਕੇ ਸਿਮਰਨ ਕਰਕੇ ਗੁਜ਼ਾਰਾ ਕਰਨਾ ਸ਼ੁਰੂ ਕਰ ਦੇ। ਇਹ ਤੋਂ ਇਲਾਵਾ ਕਹਿੰਦੇ ਵੀ ਜਿਹੜਾ ਧਨ ਤੂੰ ਲੁੱਟਿਆ ਹੈ ਉਹ ਗਰੀਬਾਂ 'ਚ ਵੰਡ ਦੇ। ਤੇ ਇਹ ਗੱਲ ਸੁਣ ਕੇ ਭਈ ਉਹ ਚੋਰ ਕਹਿੰਦਾ ਵੀ ਦੇਖੋ ਇਹ ਕੰਮ ਤਾਂ ਮੈਂ ਕਰ ਦੂੰਗਾ, ਪਰ ਜਿਹੜੇ ਮੈਂ ਪਿਛਲੇ ਪਾਪ ਕਰ ਲਏ ਉਹ ਤਾਂ ਮੈਨੂੰ ਭੋਗਣੇ ਪੈਣਗੇ, ਉਹਨਾਂ ਤੋਂ ਕਿਵੇਂ ਨਿਸਤਾਰਾ ਹੋਊਗਾ? ਤੇ ਫੇਰ ਭਈ ਉਹ ਸਾਧ ਮਹਾਤਮਾ ਨੇ ਉਹਨੂੰ ਦੱਸਿਆ ਵੀ ਤੂੰ ਸੱਚੇ ਦਿਲੋਂ 68 ਤੀਰਥਾਂ ਦੇ ਇਸ਼ਨਾਨ ਕਰਕੇ ਇਹ ਪਾਪ ਗਵਾ ਸਕਦਾ ਹੈ। ਤੇ ਨਾਲ ਦੀ ਨਾਲ ਉਹਨੂੰ ਇੱਕ ਗੱਲ ਹੋਰ ਸਮਝਾਈ, ਉਹਦੇ ਹੱਥ 'ਚ ਇੱਕ ਮੈਲੀ ਚਾਦਰ ਫੜਾਤੀ, ਕਹਿੰਦਾ ਜਦੋਂ ਵੀ ਇਸ਼ਨਾਨ ਕਰਿਆ ਕਰੇਗਾ ਇਹ ਮੈਲੀ ਚਾਦਰ ਜ਼ਰੂਰ ਦੇਖਿਆ ਕਰੀਂ, ਤੇ ਜਦੋਂ ਇਹ ਚਿੱਟੀ ਹੋ ਗਈ ਉਦੋਂ ਮੇਰੇ ਕੋਲ ਵਾਪਸ ਆ ਜੀਂ ਤੇ ਸਮਝ ਲਈਂ ਵੀ ਤੇਰੇ ਪਿਛਲੇ ਪਾਪ ਧੋਤੇ ਗਏ। ਤੇ ਫਿਰ ਥੋੜਾ ਜਿਹਾ ਟਾਈਮ ਰੁਕ ਕੇ ਭਈ ਦੁਬਾਰਾ ਕਿਹਾ, ਕਹਿੰਦੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚ ਕੇ ਰਹੀਂ, ਇਹਨਾਂ ਨੂੰ ਨੇੜੇ ਨਾ ਢੁੱਕਣ ਦਈਂ। ਤੇ ਉਹ ਚੋਰ ਭਾਈ ਮੈਲੀ ਚਾਦਰ ਲੈ ਕੇ ਤੇ ਆਸ਼ੀਰਵਾਦ ਲੈ ਕੇ ਮਹਾਤਮਾ ਤੋਂ ਉੱਥੋਂ ਪਹਿਲੇ ਤੀਰਥ ਨੂੰ ਤੁਰ ਪਿਆ ਤੇ ਪੂਰੀ ਸ਼ਰਧਾ ਨਾਲ ਉਹਨੇ ਉੱਥੇ ਜਾ ਕੇ ਇਸ਼ਨਾਨ ਕੀਤਾ ਤੇ ਰੱਬ ਦਾ ਨਾਮ ਲੈਂਦਾ ਲੈਂਦਾ ਉਹ ਅਗਲੇ ਤੀਰਥ ਵੱਲ ਤੁਰ ਪਿਆ ਤੇ ਇੱਕ ਇੱਕ ਕਰਕੇ ਉਹਨੇ ਸਾਰੇ ਤੀਰਥਾਂ 'ਤੇ ਇਸ਼ਨਾਨ ਕਰ ਲਿਆ ਤੇ ਨਾਲ ਦੀ ਨਾਲ ਪਰਮਾਤਮਾ ਦਾ ਨਾਮ ਵੀ ਸਿਮਰਦਾ ਰਹਿੰਦਾ। ਤੇ ਇਹ ਯਾਤਰਾ ਕਰਦੇ ਕਰਦੇ ਉਹਨੂੰ ਕਾਫੀ ਸਮਾਂ ਬੀਤ ਗਿਆ, ਪਰ ਜਿਹੜੀ ਉਹ ਚਾਦਰ ਸੀ ਉਹ ਚਿੱਟੀ ਨਾ ਹੋਈ ਤੇ ਉਸੇ ਤਰ੍ਹਾਂ ਮੈਲੀ ਰਹੀ। ਤੇ ਜਦੋਂ ਕੋਈ ਰੰਗ ਦੇ ਵਿੱਚ ਫਰਕ ਨਾ ਪਿਆ, ਸਾਰੇ ਤੀਰਥਾਂ ਦੇ ਉੱਤੇ ਇਸ਼ਨਾਨ ਵੀ ਕਰ ਲਏ, ਤਾਂ ਉਹ ਜਿਹੜਾ ਚੋਰ ਬੰਦਾ ਸੀ ਉਹ ਨਿਰਾਸ਼ ਹੋ ਗਿਆ ਤੇ ਵਾਪਸ ਸਾਧੂ ਮਹਾਤਮਾ ਵੱਲ ਤੁਰ ਪਿਆ ਤੇ ਸੋਚਦਾ ਆਉਂਦਾ ਵੀ ਜਾ ਕੇ ਪੁੱਛਾਂਗੇ ਵੀ ਫਰਕ ਕੀ ਰਹਿ ਗਿਆ ਯਾਤਰਾ ਦੇ ਵਿੱਚ। ਜਾਂਦਿਆਂ ਜਾਂਦਿਆਂ ਰਾਹ 'ਚ ਉਹਨੂੰ ਇੱਕ ਜੰਗਲ ਆਇਆ ਤੇ ਰਾਤ ਵੀ ਪੈਣੀ ਸ਼ੁਰੂ ਹੋ ਗਈ ਤੇ ਉਹਨੇ ਸੋਚਿਆ ਵੀ ਇੱਥੇ ਰਾਤ ਅੱਜ ਕੱਟ ਕੇ ਸਵੇਰੇ ਤੁਰ ਪਾਂਗੇ। ਕਿਉਂ ਡਰਦਾ ਸੀ ਵੀ ਕਈ ਵਾਰੀ ਰਾਤ ਨੂੰ ਤੁਰੂੰਗਾ ਵੀ ਕੋਈ ਜਾਨਵਰ ਵਗੈਰਾ ਨਾ ਆ ਜੇ। ਤੇ ਇਸੇ ਗੱਲ ਕਰਕੇ ਉਹਨੇ ਸੋਚਿਆ ਵੀ ਅੱਜ ਦੀ ਰਾਤ ਇੱਥੇ ਹੀ ਕੱਟ ਲੈਂਦੇ ਹਾਂ। ਤੇ ਫਿਰ ਉਹਨੂੰ ਖਿਆਲ ਆਇਆ ਵੀ ਜੇ ਹੇਠਾਂ ਪਊਂਗਾ ਵੀ ਕਈ ਵਾਰੀ ਕੋਈ ਸੱਪ ਵਗੈਰਾ ਨਾ ਆ ਜੇ, ਤਾਂ ਕਰਕੇ ਉਹਨੇ ਚਾਦਰ ਦੇ ਚਾਰੇ ਲੜ ਬੰਨ੍ਹ ਕੇ ਦਰਖਤ ਨਾਲ ਤੇ ਉਹਦੇ ਵਿਚਾਲੇ ਝੂਲਾ ਜਿਹਾ ਬਣਾ ਕੇ ਵਿੱਚ ਲੰਮਾ ਪੈ ਗਿਆ ਤੇ ਆਰਾਮ ਕਰਨ ਲੱਗਿਆ। ਹਾਲੇ ਜਾਗਦੇ ਹੀ ਸੀ, ਥੋੜ੍ਹੇ ਜਿਹੇ ਟਾਈਮ ਬਾਅਦ ਉਹਨੂੰ ਦੂਰੋਂ ਕੋਈ ਆਵਾਜ਼ ਸੁਣੀ ਤੇ ਜਿਹਦੇ 'ਚ ਇੱਕ ਔਰਤ ਦੀ ਆਵਾਜ਼ ਸੀ ਤੇ ਕੁਛ ਕੁ ਬੰਦਿਆਂ ਦੀ ਆਵਾਜ਼ ਸੀ। ਤੇ ਇਸ ਤਰ੍ਹਾਂ ਦੀ ਸੂਹ ਆਉਂਦੀ ਸੀ ਉਹਨੂੰ ਵੀ ਜਿਵੇਂ ਕੋਈ ਬੰਦੇ ਘੜੀਸ ਕੇ ਕਿਸੇ ਕੁੜੀ ਨੂੰ ਜੰਗਲ ਦੇ ਵਿੱਚ ਲੈ ਕੇ ਜਾ ਰਹੇ ਹੋਣ ਤੇ ਉਹ ਕੁੜੀ ਉੱਚੀ ਉੱਚੀ ਚੀਕਾਂ ਮਾਰਦੀ ਹੋਵੇ। ਤੇ ਉਹਨੇ ਚੀਕਾਂ ਸੁਣ ਕੇ ਉਹ ਦਰਖਤ ਤੋਂ ਛਾਲ ਮਾਰੀ ਤੇ ਉਧਰ ਨੂੰ ਤੁਰ ਪਿਆ ਜਿੱਧਰੋਂ ਉਹ ਆਵਾਜ਼ ਆਉਂਦੀ ਸੀ। ਤੇ ਉੱਥੇ ਉਹਨੇ ਦੇਖਿਆ ਵੀ ਪੰਜ ਬੰਦੇ ਇੱਕ ਜਵਾਨ ਕੁੜੀ ਨੂੰ ਘੇਰੀ ਖੜ੍ਹੇ ਸੀ ਤੇ ਪੂਰਾ ਗੁੱਸੇ ਨਾਲ ਉਹਨੂੰ ਇੱਕ ਕਹਿੰਦਾ, ਮੈਂ ਤੈਨੂੰ ਕੱਚੀ ਨੂੰ ਖਾ ਜੂੰਗਾ ਤੇ ਸਾਰੀਆਂ ਗੱਲਾਂ ਦੇ ਗਿਣ ਗਿਣ ਬਦਲੇ ਲਊਂ। ਤੇ ਦੂਜਾ ਕਹਿੰਦਾ, ਮੈਨੂੰ ਤਾਂ ਇਹ ਸੋਹਣੀ ਲੱਗਦੀ ਐ, ਮੈਂ ਇਹਨੂੰ ਭੋਗ ਲਾਂ। ਤੇ ਤੀਜਾ ਕਹਿੰਦਾ, ਮੈਨੂੰ ਤਾਂ ਇਹਦੇ ਗਹਿਣੇ ਚੰਗੇ ਲੱਗਦੇ ਨੇ। ਤੇ ਚੌਥਾ ਕਹਿੰਦਾ, ਮੈਨੂੰ ਤਾਂ ਇਹ ਹਮੇਸ਼ਾ ਦੁਰਕਾਰਦੀ ਰਹੀ ਆ, ਅੱਜ ਮੈਂ ਇਹਦੇ ਤੋਂ ਆਪਦੇ ਪੈਰ ਚਟਾਊਂਗਾ ਤੇ ਦੇਖਦੇ ਆਂ ਵੀ ਇਹਦੀ ਮਦਦ ਕੌਣ ਕਰਦਾ ਹੈ। ਤੇ ਜਿਹੜਾ ਪੰਜਵਾਂ ਸੀ ਉਹ ਥੋੜ੍ਹਾ ਜਿਹਾ ਨਰਮ ਸੀ ਵਿਚਾਰਾ ਤੇ ਕਹਿੰਦਾ, ਇਹ ਆਪਣੇ ਹੱਥਾਂ 'ਚ ਜੰਮੀ ਪਲੀ ਆ ਵੀ ਆਪਣੇ ਮਾਲਕ ਦੀ ਧੀ ਹੈ, ਤੁਸੀਂ ਜਿਹੜਾ ਕੁਛ ਵੀ ਕਰਨਾ ਹੈ ਵੀ ਖੋਹਣਾ ਖੋਹ ਲਓ, ਪਰ ਇਹਨੂੰ ਜ਼ਿਆਦਾ ਪਰੇਸ਼ਾਨ ਨਾ ਕਰੋ। ਉਹ ਮੁਟਿਆਰ ਵਿਚਾਰੀ ਜਿਵੇਂ ਕੋਈ ਵਹੁਟੀ ਹੁੰਦੀ ਹੈ, ਤੇ ਇਸ ਤਰ੍ਹਾਂ ਸਜੀ ਸਵਰੀ ਖੜ੍ਹੀ ਸੀ ਤੇ ਉਹਦਾ ਜਿਸਮ ਗਹਿਣਿਆਂ ਨਾਲ ਲੱਦਿਆ ਹੋਇਆ ਸੀ ਤੇ ਅੱਖਾਂ 'ਚ ਵਿਚਾਰੀ ਦੇ ਹੰਝੂ ਆਏ ਹੋਏ, ਜਿਵੇਂ ਉਹ ਤਰਲੇ ਕਰਦੀ ਹੋਵੇ ਉਹਨਾਂ ਦੇ। ਤੇ ਉਹ ਚੋਰ ਉਹਨਾਂ ਦੇ ਕੋਲੇ ਜਾ ਕੇ ਖੜ੍ਹ ਗਿਆ ਤੇ ਸਾਰੀ ਗੱਲਬਾਤ ਉਹਨਾਂ ਤੋਂ ਜਿਵੇਂ ਜਾਣਨ ਲੱਗਿਆ। ਤੇ ਉਹਨੂੰ ਦੇਖ ਕੇ ਜਿਹੜੇ ਉਹ ਪੰਜੇ ਮਰਦ ਸੀ, ਉਹ ਹੱਕੇ ਬੱਕੇ ਰਹਿ ਗਏ ਤੇ ਉਹ ਕੁੜੀ ਨੂੰ ਛੱਡ ਕੇ ਉਹਦੇ ਕੰਨੀ ਨੂੰ ਹੋ ਗਏ ਪੰਜੇ ਤੇ ਕਹਿੰਦੇ, ਤੂੰ ਕੌਣ ਹੈ, ਇੱਥੇ ਕੀ ਕਰਨ ਆਇਆ? ਤਾਂ ਚੋਰ ਨੇ ਦੇਖਿਆ ਵੀ ਕਿਸੇ ਦੇ ਹੱਥ 'ਚ ਤਾਂ ਤਲਵਾਰ ਸੀ, ਕਿਸੇ ਕੋਲੇ ਸੋਟੀ ਸੀ, ਕਿਸੇ ਕੋਲੇ ਕੁਛ ਸੀ ਤੇ ਉਹ ਆਪ ਖਾਲੀ ਹੱਥ ਸੀ। ਤੇ ਉਹਨੇ ਦੇਖ ਲਿਆ ਵੀ ਇਹਨਾਂ ਨਾਲ ਪੰਜਾਂ ਨਾਲ ਜੇ ਮੈਂ ਲੜੂੰਗਾ ਵੀ ਔਖਾ ਹੈ। ਤੇ ਤਾਂ ਕਰਕੇ ਉਹਨੇ ਆਪਦੀ ਚਤੁਰਾਈ ਤੋਂ ਕੰਮ ਲਿਆ ਤੇ ਕਹਿੰਦਾ, ਮੈਂ ਵੀ ਤੁਹਾਡੇ ਵਾਂਗੂ ਇੱਕ ਚੋਰ ਹਾਂ ਤੇ ਮੇਰਾ ਧੰਦਾ ਇਹੀ ਆ ਵੀ ਆਉਂਦੇ ਜਾਂਦੇ ਮੁਸਾਫਰਾਂ ਨੂੰ ਲੁੱਟਦਾ, ਤੇ ਇੱਥੇ ਨੇੜੇ ਭਾਈ ਮੈਂ ਬਿਸਰਾਮ ਕਰੀ ਜਾਂਦਾ ਸੀ ਤੇ ਜਦੋਂ ਚੀਕਾਂ ਸੁਣੀਆਂ ਮੈਂ ਇੱਧਰ ਨੂੰ ਆ ਗਿਆ। ਤੇ ਫਿਰ ਉਹ ਚੋਰ ਨੇ ਪੁੱਛਿਆ ਵੀ ਇਹ ਕੁੜੀ ਕੌਣ ਹੈ? ਇਹ ਤਾਂ ਐਂ ਲੱਗਦਾ ਵੀ ਜਿਵੇਂ ਸੱਜ ਵਿਆਹੀ ਹੁੰਦੀ ਹੈ, ਵੀ ਤੁਹਾਡਾ ਕੀ ਰਿਸ਼ਤਾ ਆਪਸ 'ਚ? ਇਦੋਂ ਪਹਿਲਾਂ ਉਹ ਪੰਜ ਮਰਦ ਕੁਛ ਬੋਲਦੇ, ਉਹ ਕੁੜੀ ਬੋਲ ਪਈ, ਕਹਿੰਦੀ, ਕਹਾਰ ਮੇਰੀ ਡੋਲੀ ਲਈ ਜਾਂਦੇ ਸੀ, ਰਾਹ 'ਚ ਇਹ ਮਿਲ ਗਏ ਪੰਜੇ ਤੇ ਉਹਨਾਂ ਤੋਂ ਮੇਰੀ ਡੋਲੀ ਖੋਹ ਲਿਆਏ, ਤੇ ਹੁਣ ਲਿਆ ਕੇ ਇੱਥੇ ਇਹ ਮੇਰੀ ਨਾਲੇ ਤਾਂ ਗਹਿਣੇ ਤੇ ਨਾਲੇ ਮੇਰੀ ਇੱਜ਼ਤ ਲੁੱਟਣਾ ਚਾਹੁੰਦੇ ਨੇ ਤੇ ਹੋ ਸਕਦਾ ਮੈਨੂੰ ਮਾਰ ਦੇਣ। ਤੇ ਚੋਰ ਨੇ ਉਹ ਪੰਜਾਂ ਮਰਦਾਂ ਨੂੰ ਸਮਝਾਇਆ, ਕਹਿੰਦਾ, ਤੁਸੀਂ ਇਹਦਾ ਗਹਿਣਾ ਗੱਟਾ ਬੇਸ਼ੱਕ ਲੁੱਟ ਲਓ, ਪਰ ਇਹਨੂੰ ਮਾਰੋ ਨਾ ਵਿਚਾਰੀ ਨੂੰ, ਤੇ ਇਹਦੀ ਇੱਜ਼ਤ ਵੀ ਲੁੱਟਣੀ ਸ਼ੋਭਾ ਨਹੀਂ ਦਿੰਦੀ ਸੋਨੂੰ। ਪਰ ਉਹਨਾਂ ਚੋਂ ਇੱਕ ਬੰਦਾ ਕਹਿੰਦਾ ਵੀ ਮੈਂ ਤੇ ਆਹ ਬੰਦਾ ਇਹਦੇ ਨੌਕਰ ਹਾਂ, ਤੇ ਜੇ ਅੱਜ ਇਹਨੂੰ ਇੱਥੇ ਜਿਉਂਦੀ ਛੱਡਤਾ ਵੀ ਇਹ ਘਰੇ ਦੱਸੂਗੀ ਤੇ ਉਦੋਂ ਬਾਅਦ ਮੁਸੀਬਤ ਸਾਡੇ ਤੇ ਪਊਗੀ। ਤੂੰ ਆਪ ਸਿਆਣਾ ਹੈ ਵੀ ਹੁਣ ਮਾਰੀਏ ਨਾ ਤਾਂ ਹੋਰ ਕੀ ਕਰੀਏ। ਤਾਂ ਚੋਰ ਸੋਚੀਂ ਪੈ ਗਿਆ ਤੇ ਕਹਿੰਦਾ, ਤੁਸੀਂ ਹੁਣ ਆਰਾਮ ਕਰੋ, ਸਾਰੀ ਰਾਤ ਪਈ ਆ, ਕਹਿੰਦਾ ਮੈਂ ਹੱਲ ਕੱਢ ਲੂੰ ਕੋਈ। ਤੇ ਚੋਰ ਫੇਰ ਕਹਿੰਦਾ, ਜੇ ਅਸੀਂ ਸੌਂ ਗਏ, ਇਹ ਕੁੜੀ ਇੱਥੋਂ ਵਗ ਗਈ ਤੇ ਗਾਹਾਂ ਜਾ ਕੇ ਇਹਨੇ ਗੱਲ ਦੱਸਤੀ ਫੇਰ? ਤਾਂ ਉਹ ਚੋਰ ਕਹਿੰਦਾ ਵੀ ਮੈਂ ਇਹਦੀ ਰਾਖੀ ਕਰੂੰਗਾ ਸਾਰੀ ਰਾਤ, ਵੀ ਸਵੇਰ ਤੱਕ ਕੋਈ ਨਾ ਕੋਈ ਰਾਹ ਕੱਢ ਲਾਂਗੇ ਆਪਾਂ। ਉਹਨੇ ਦਿਲਾਸਾ ਜਿਹਾ ਦੇਤਾ ਉਹਨਾਂ ਨੂੰ। ਤੇ ਚੋਰ ਭਈ ਐਈਂ ਆਪਦੀਆਂ ਗੱਲਾਂ ਕਰਦੇ ਰਹੇ। ਫਿਰ ਉਹ ਪੰਜੇ ਆਰਾਮ ਕਰਨ ਲੱਗ ਗਏ ਤੇ ਕੋਈ ਥਾਂ ਦੇਖਦੇ ਨੇ ਬੈਠਣ ਵਾਸਤੇ, ਤੇ ਹਥਿਆਰ ਵੀ ਆਪਦੇ ਨੇੜੇ ਹੀ ਰੱਖ ਲਏ ਉਹਨਾਂ ਨੇ। ਤੇ ਥੋੜ੍ਹੇ ਟਾਈਮ ਬਾਅਦ ਉਹ ਆਪਦਾ ਬੈਠ ਗਏ ਤੇ ਜਿਹੜਾ ਡਾਂਗਾ ਸੀ, ਤਲਵਾਰ ਸੀ ਹੋਰ, ਉਹ ਸਾਰਾ ਕੁਛ ਪਾਸੇ ਰੱਖਤਾ। ਤੇ ਉਹ ਚੋਰ ਨੇ ਚਤੁਰਾਈ ਨਾਲ ਇੱਕ ਤਾਂ ਤਲਵਾਰ ਆਪ ਫੜ ਲਈ ਤੇ ਇੱਕ ਉਹ ਕੁੜੀ ਨੂੰ ਫੜਾਤੀ, ਤੇ ਜਿਹੜੇ ਬਾਕੀ ਹਥਿਆਰ ਸੀ ਉਹ ਪਰਾਂ ਲੁਕੋ ਤੇ ਕਿਤੇ। ਤੇ ਦੋਹਾਂ ਦੇ ਹੱਥਾਂ 'ਚ ਜਦੋਂ ਤਲਵਾਰ ਸੀ, ਉਹਨਾਂ ਨੇ ਉਹ ਪੰਜਾਂ ਨੂੰ ਕਿਹਾ ਵੀ ਆ ਜਾਓ ਹੁਣ। ਤੇ ਉਹਨਾਂ ਦੇ ਕੋਲ ਕੁਛ ਵੀ ਨਹੀਂ ਸੀ, ਤਾਂ ਕਰਕੇ ਉਹ ਪੰਜੇ ਭਾਈ ਉਹਨਾਂ ਨੇ ਵੱਢ ਤੇ ਉੱਥੇ ਹੀ। ਤੇ ਉਹ ਚੋਰ ਕੁੜੀ ਨੂੰ ਕਹਿੰਦਾ ਵੀ ਚੱਲ ਤੈਨੂੰ ਛੱਡ ਆਵਾਂ ਉੱਥੇ ਘਰੇ। ਤਾਂ ਉਹ ਕਹਿੰਦੀ ਵੀ ਜੇ ਮੈਨੂੰ ਉਹਨਾਂ ਨੇ ਕਬੂਲ ਨਾ ਕੀਤਾ। ਕੁੜੀ ਦੋ ਚਿੱਤੀਆਂ 'ਚ ਪੈ ਗਈ। ਕਿਉਂ? ਕਹਿੰਦੀ ਉਹ ਤਾਂ ਬਾਹਲੇ ਬੁਜ਼ਦਿਲ ਨਿਕਲੇ, ਵੀ ਜਦੋਂ ਮੇਰਾ ਡੋਲਾ ਖੋਹ ਕੇ ਲਿਆਏ ਨੇ, ਮੈਨੂੰ ਬਚਾਉਣਾ ਤਾਂ ਦੂਰ, ਮੇਰੇ ਪਿੱਛੇ ਵੀ ਨਹੀਂ ਆਏ ਵੀ ਘੱਟੋ ਘੱਟ ਐਂ ਤਾਂ ਦੇਖ ਲਈਏ ਵੀ ਲੈ ਕਿੱਥੇ ਗਏ। ਤਾਂ ਕਰਕੇ ਉਹ ਭਈ ਚੁੰਨੀ ਨਾਲ ਆਪਦੇ ਹੰਝੂ ਪੂੰਝਣ ਲੱਗੀ ਤੇ ਉਹ ਚੋਰ ਨੂੰ ਕਹਿੰਦੀ ਵੀ ਹੁਣ ਤਾਂ ਤੂੰ ਹੀ ਮੇਰਾ ਰਖਵਾਲਾ ਹੈ, ਵੀ ਜਿੱਥੇ ਮਰਜ਼ੀ ਲੈ ਜਾ ਮੈਨੂੰ। ਤੇ ਉਹ ਕਹਿੰਦਾ, ਚੋਰ ਕਹਿੰਦਾ ਵੀ ਤੂੰ ਮੇਰੀ ਭੈਣ ਹੈ, ਵੀ ਆ ਜਾ ਮੈਂ ਤੈਨੂੰ ਤੇਰੇ ਪਿਓ ਕੋਲ ਛੱਡ ਕੇ ਆਊਂਗਾ। ਤੇ ਉਹ ਰਾਤ ਨੂੰ ਉਹ ਜੰਗਲ 'ਚ ਹੀ ਰਹੇ ਤੇ ਸਵੇਰੇ ਉਹ ਸੱਜ ਵਿਆਹੀ ਕੁੜੀ ਨੂੰ ਨਾਲ ਲੈ ਕੇ ਉਹਦੇ ਪਿੰਡ ਗਿਆ ਤੇ ਉੱਥੇ ਉਹਦਾ ਪਿਓ, ਭਰਾ ਤੇ ਹੋਰ ਰਿਸ਼ਤੇਦਾਰ ਕੁੜੀ ਨੂੰ ਗਹਿਣਿਆਂ ਸਮੇਤ ਜਮਾਂ ਜਿਉਂਦੀ ਦੇਖ ਕੇ ਬਹੁਤ ਖੁਸ਼ ਹੋਏ। ਤੇ ਸਾਰੀ ਕਹਾਣੀ ਸੁਣਾ ਕੇ ਉਹ ਕੁੜੀ ਨੇ ਦੱਸਿਆ ਵੀ ਐਂ ਕਰਕੇ ਵੀ ਚੋਰ ਮਾਰੇ ਤੇ ਇਹ ਬਾਈ ਨੇ ਮੇਰੀ ਰੱਖਿਆ ਕੀਤੀ। ਤਾਂ ਉਹਨਾਂ ਨੇ ਕਿਹਾ ਵੀ ਤੈਨੂੰ ਇਨਾਮ ਦੇਵਾਂਗੇ। ਕੁੜੀ ਦਾ ਪਿਓ ਤੇ ਭਾਈ ਕਹਿੰਦੇ, ਉਹ ਕਹਿੰਦਾ ਵੀ ਮੈਂ ਤਾਂ ਇੱਕ ਫੁੱਟੀ ਕੌਡੀ ਵੀ ਨਹੀਂ ਲੈਣੀ ਤੁਹਾਡੇ ਤੋਂ, ਮੈਂ ਤਾਂ ਇੱਕ ਭਾਈ ਦਾ ਫਰਜ਼ ਨਿਭਾਇਆ ਵੀ ਜੇ ਕੁਦਰਤ ਨੇ ਮੈਨੂੰ ਉੱਥੇ ਭੇਜਿਆ ਤਾਂ ਹੀ ਮੈਂ ਇਹਦੀ ਰੱਖਿਆ ਕਰ ਸਕਿਆ। ਤੇ ਇਹ ਗੱਲ ਕਹਿ ਕੇ ਭਾਈ ਉਹਨੇ ਉੱਥੋਂ ਵਿਦਿਆ ਲਈ ਤੇ ਤੁਰ ਪਿਆ। ਤੇ ਤੁਰੇ ਆਉਂਦੇ ਆਉਂਦੇ ਤੇ ਉਹਦੇ ਯਾਦ ਆਇਆ ਵੀ ਜਿਹੜੀ ਮਹਾਤਮਾ ਨੇ ਚਾਦਰ ਦਿੱਤੀ ਸੀ ਉਹ ਤਾਂ ਜੰਗਲ 'ਚ ਹੀ ਰਹਿ ਗਈ। ਤੇ ਉੱਥੋਂ ਉਹ ਉਹਨੇ ਪੈਰੀਂ ਫੇਰ ਵਾਪਸ ਜੰਗਲ 'ਚ ਗਿਆ ਤੇ ਜਾ ਕੇ ਜਦੋਂ ਉੱਥੇ ਚਾਦਰ ਉਹ ਦੇਖੀ, ਉਹ ਤਾਂ ਹੈਰਾਨ ਰਹਿ ਗਿਆ। ਉਹ ਚਾਦਰ ਭਾਈ ਚਿੱਟੀ ਹੋਈ ਪਈ ਤੇ ਪਹਿਲਾਂ ਵਾਂਗੂ ਮੈਲੀ ਨਹੀਂ ਸੀ ਰਹੀ ਹੁਣ। ਤੇ ਉਹ ਚੋਰ ਚਿੱਟੀ ਚਾਦਰ ਲੈ ਕੇ ਸਿੱਧਾ ਮਹਾਤਮਾ ਕੋਲ ਗਿਆ ਤੇ ਆ ਕੇ ਸਾਰੀ ਕਹਾਣੀ ਉਹਨੂੰ ਸੁਣਾਈ। ਤੇ ਇਹ ਗੱਲ ਕਹਿੰਦਾ ਪਰ ਮੇਰੇ ਸਮਝ ਨਹੀਂ ਆਈ ਵੀ 68 ਤੀਰਥਾਂ ਦੇ ਇਸ਼ਨਾਨ ਕਰਕੇ ਵੀ ਇਹ ਮੈਲੀ ਦੀ ਮੈਲੀ ਸੀ, ਪਰ ਜਦੋਂ ਪੰਜ ਕਤਲ ਕਰਤੇ ਮੈਂ, ਫੇਰ ਇਹ ਚਿੱਟੀ ਕਿਵੇਂ ਹੋ ਗਈ? ਤਾਂ ਮਹਾਤਮਾ ਨੇ ਉਹਨੂੰ ਮੂਹਰੋਂ ਸਮਝਾਇਆ, ਕਹਿੰਦਾ ਵੀ ਜਿਹੜੇ ਤੂੰ ਕਤਲ ਕੀਤੇ ਨੇ ਉਹ ਕਿਸੇ ਨੂੰ ਲੁੱਟਣ ਵਾਸਤੇ ਜਾਂ ਆਪਦੇ ਸਵਾਰਥ ਵਾਸਤੇ ਨਹੀਂ ਕੀਤੇ, ਬਲਕਿ ਤੂੰ ਇੱਕ ਭਲਾਈ ਦੇ ਕੰਮ 'ਚ ਕੀਤੇ ਨੇ, ਕਿਸੇ ਦੀ ਇੱਜ਼ਤ ਬਚਾਈ ਹੈ, ਜਾਨ ਬਚਾਈ ਹੈ ਤੇ ਮਾਲ ਬਚਾਇਆ ਹੈ।
ਤੂੰ ਰੱਖਿਆ ਕੀਤੀ ਆ ਕਿਸੇ ਦੀ। ਗਰੀਬ ਦੀ ਰੱਖਿਆ ਕਰਨ ਵਾਸਤੇ ਜੇ ਕਿਸੇ ਦੀ ਜਾਨ ਵੀ ਲੈਣੀ ਪੈ ਜੇ ਤਾਂ ਮਾੜੀ ਨਹੀਂ ਹੁੰਦੀ। ਤੂੰ ਪੰਜ ਦੁਸ਼ਟ ਬੰਦੇ ਮਾਰੇ ਨੇ, ਹੋ ਸਕਦਾ ਹਾਲੇ ਐ ਨਹੀਂ ਪਤਾ ਉਹ ਕਿੰਨੇ ਕੁ ਗੁਨਾਹ ਹੋਰ ਕਰਦੇ ਤੇ ਕਿੰਨੇ ਲੋਕਾਂ ਨੂੰ ਤੰਗ ਕਰਦੇ। ਤੂੰ ਪਾਪ ਨੂੰ ਨਸ਼ਟ ਕੀਤਾ ਹੈ। ਤੇ ਇਹ ਗੱਲ ਸੁਣ ਕੇ ਉਹਦੀ ਸਮਝ ਆ ਗਈ ਵੀ ਜੇ ਭਲਾਈ ਦੇ ਰਾਹ ਤੇ ਚੱਲਾਂਗੇ ਤੇ ਦਿਲੋਂ ਭਲਾਈ ਕਰਨ ਦੀ ਕੋਸ਼ਿਸ਼ ਕਰਾਂਗੇ, ਵੀ ਇਹੀ ਵੱਡੀ ਗੱਲ ਹੈ। ਨਾ ਤਾਂ ਤੀਰਥ ਜਾਏ ਕੁਛ ਬਣਦਾ ਹੈ ਤੇ ਨਾ ਰੱਬ ਦਾ ਨਾਂ ਲਏ ਤੋਂ। ਜੇ ਕੋਈ ਭਲਾ ਕੰਮ ਕਰਾਂਗੇ, ਫੇਰ ਹੀ ਪਰਮਾਤਮਾ ਪਾਪਾਂ ਨੂੰ ਬਖਸ਼ਦਾ ਹੈ। ਕਹਾਣੀ ਕਿਵੇਂ ਲੱਗੀ ਭਾਈ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਕਿਹੜੇ ਪਿੰਡੋਂ, ਕਿਹੜੇ ਸ਼ਹਿਰੋਂ ਤੇ ਕਿੱਥੋਂ ਸਾਨੂੰ ਦੇਖਦੇ ਹੋ, ਇਹ ਵੀ ਜ਼ਰੂਰ ਦੱਸਿਓ। ਧੰਨਵਾਦ ਭਾਈ ਸਾਰਿਆਂ ਦਾ।